ਕੋਈ ਨਹੀਂ ਹੈ ਟਰੈਕਟਰ ਦੀ, ਮਾਡਲ ਭਾਵੇਂ ਪੁਰਾਣਾ। ਉਹ ਤੇਰੀ ਲੈ ਬਾਈ, ਇੰਜਣ ਦੇਖੋ ਟਰੈਕਟਰ ਦਾ ਬਾਈ ਕਿਆ ਕਹਿੰਦਾ। ਲੋ ਬਾਈ, ਸਾਡਾ ਬੰਦਾ ਲਿਆਇਆ ਇੱਕ ਅੱਜ ਮੇਜਰ ਕੇਸ ਬਾਲਾ ਜੀ, ਐਂਟਰ ਲਿਆਇਆ ਮੁੰਡਾ ਬਾਈ ਪੁਰਾਣਾ। ਕੀ ਹਾਲ ਆ ਬਾਲਾ ਜੀ? ਆ ਬੰਦ ਕਰ ਲੈ ਯਾਰ।
ਵਧੀਆ ਬਾਈ, ਆਓ ਜੀ।
ਆ ਤਾਂ ਬਾਈ ਬੱਲੇ ਬੱਲੇ ਕਰਾਤੀ।
ਹਾਂ, ਇਹ ਪੁਰਜਾ ਆਪਾਂ ਨੇ ਕੱਟਿਆ ਵਿੱਚ ਬਾਈ, ਉਹ ਦੂਰ ਤੇ ਕੱਟਿਆ।
ਕਿੱਥੇ ਤੇ ਲਿਆਇਆ ਪੁਰਜਾ ਇਹ? ਅੱਛਾ, ਦੂਰ ਤੇ।
ਹੂੰ
ਉਹ ਅੱਛਾ, ਉਹਨਾਂ ਨੂੰ ਆਇਓ ਲੈ ਕੇ ਆਇਆ ਚੱਕ।
ਨਾ ਮੈਂ ਚਲਾ ਕੇ ਦੇਖਿਆ ਪਹਿਲਾਂ ਟਰੈਕਟਰ ਦਾ ਇੰਜਣ ਗੇਅਰ ਤਾਂ ਬਹੁਤ ਟੌਪ ਦਾ ਏ, ਯਾਨੀ ਕਿ ਬਾਹਰ ਤੇ ਤਿਆਰੀ ਕਰਨੇ ਵਾਲੀ ਹੈ।
ਅੱਛਾ ਅੱਛਾ, ਠੀਕ ਹੈ।
ਗੇਅਰ ਤਾਂ ਮੈਂ ਕਹਿੰਦਾ ਇਹਦੇ ਨਾਲੋਂ ਵੀ ਵਧੀਆ ਪੈਂਦੇ ਆ, ਬਾਰਾਂ ਮਾਡਲ ਨਾਲੋਂ ਵੀ ਐਂ ਕੜਕ ਕੜਕ ਪੈਂਦੇ ਆ।
ਅੱਛਾ, ਮਤਲਬ ਕਿ ਤੇਰੇ ਕਹਿਣ ਦਾ ਭਾਵ ਵੀ ਚਲਾਈ ਦਾ ਠੀਕ ਆ।
ਚਲਾਈ ਪੂਰੀ ਉਹ ਇੰਜਣ ਦੀ ਵੀ ਐਂ ਕੱਲਾ ਕੱਲਾ ਦਾਣਾ ਸੁਣਦਾ।
ਹਾਂ, ਤੈਨੂੰ ਗੱਲ ਲੱਗਦਾ ਵੀ ਟਰੈਕਟਰ ਵੀ ਇਹ ਵਿਕ ਸਕਦਾ?
ਜਿਹਨੇ ਤਾਂ ਹੁਣ ਕੰਮ ਲੈਣਾ ਏ ਉਹਦਾ ਬਹੁਤ ਲੋਟ ਹੈ ਇਹ।
ਹਾਂ। ਅੱਛਾ,
ਜਿਹਨੇ ਹੁਣ ਦੇਖਣਾ ਕੋਈ ਟਾਵਰ ਨਹੀਂ ਹੈ, ਟਾਇਰ ਨਹੀਂ ਹੈ, ਉਹਦੇ ਖਾਤਰ ਤਾਂ ਫਿਰ ਮਾੜਾ ਹੀ।
ਤੇ ਉਹਦੇ ਦੂਆ ਹੀਟਰ ਵਾਲਾ ਹਨਾ,
ਹੀਟਰ ਵਾਲਾ ਆ ਐਂਟਰ ਹੈ ਚਾਰ ਸਿਲੰਡਰ।
ਹੀਟਰ ਵਾਲਾ ਐਂਟਰ ਆ ਬਾਈ, ਚਾਰ ਸਿਲੰਡਰ ਇਹ।
ਦੇਖਾਂ ਇੱਕ ਮਿੰਟ, ਕਈ ਵਾਰ ਡੀ ਆਈ ਵੀ ਕਰਾ ਲੈਂਦੇ ਨਾ।
ਹਾਂ, ਲੈ ਜੀ ਬਾਈ।
ਹੀਟਰ ਲੱਗਿਆ ਬਾਈ ਇਹਨੂੰ, ਜੋ ਦੂਰ ਵੀ ਚੰਗਾ ਇਹਦਾ।
ਅੱਛਾ, ਤੇ ਉਹਦੇ ਕਿਸੇ ਨੇ ਬਾਈ ਚੰਗਾ।
ਹਾਂ, ਉਹ ਸੁੱਕਿਆ ਹੋਇਆ ਟਰੈਕਟਰ ਸਾਰੇ ਹੀ ਦੇ, ਨਾ ਗੇਅਰ ਬਕਸਾ ਲੀਕ ਇਧਰੇ, ਨਾ ਹਾਈਡ੍ਰੋਲਿਕ।
ਹਾਂ, ਉਹ ਨਹੀਂ ਹੈਗਾ, ਸਲਾਬ ਨਹੀਂ ਹੈ ਕਿਤੇ ਵੀ ਬਾਈ।
ਆਹ ਪੰਪ ਹੈ ਡੀਜ਼ਲ ਵਾਲਾ, ਜੇ ਮਾੜਾ ਜਿਹਾ ਹੋ ਗਿਆ ਵਾ
ਜੋ ਤੂੰ ਊਂ ਵੀ ਸ਼ੋਅ ਸ਼ੂ ਦਾ ਟਰੈਕਟਰ ਪੱਧਰਾ ਪਿਆ, ਰੰਗੇ ਹੋਣਾ ਇਹਨੂੰ।
ਇੱਧਰ ਆਏ ਰੰਗ ਹੋਣਾ, ਟਾਇਰ ਪੈਣੇ ਬਾਅਦ ਸਟਾਰਟ ਹੁੰਦਾ।
ਸਟਾਰਟ ਹੁੰਦਾ ਕਰਕੇ ਦੇਖੀਏ।
ਕਰੋ ਕਿਕਣਾ ਕਰੀਏ,
ਉਹ ਉਹਨੇ ਬੈਠੀ ਸਟਾਰਟ ਕਰਕੇ ਦੇਖੀਏ ਮਾੜਾ ਜਿਹਾ ਇਹਨੂੰ, ਆਵਾਜ਼ ਚੈੱਕ ਕਰਾਈ ਇਹਦੀ।
ਬੈਠਣਾ ਕਰੀਏ ਕਿੱਕਣੀ
ਹੈਂ, ਆਏ ਹੋ ਜਾਣਾ।
ਇੱਕਣੀ ਕਰ ਲੈਂਦੇ ਬਸ ਜਦੀ ਕਲੱਚ ਦੱਬ ਲਈ ਨਾਲ
ਚੌਥਾ ਲਾ ਲਈ ਮੇਰਾ ਵੀਰੇ। ਉਹਦੀ ਰੇਸ ਦੂਈ ਪੈਰ ਵਾਲੀ ਕੰਮ ਕਰਦੀ ਆ। ਹੋ ਗਿਆ ਬਾਈ, ਹੋ ਗਿਆ।
ਬਾਅਦ ਚ ਵੀ ਪਾ ਕਲੱਚ ਦੱਬ ਦੇ ਕਰ ਦੀ ਤੂੰ ਮੂਹਰੇ ਆ,
ਨਹੀਂ ਬਾਈ, ਬਣੀ ਨਹੀਂ ਗੱਲ। ਡਰਾਈਵਰ ਚੇਂਜ ਹੋਣ ਲੱਗੇ ਬਾਈ।
ਉਹ ਚੱਲੀ ਚੱਲ।
ਉਹ ਦੂਆ ਪਿਛਲਾ ਡਰਾਈਵਰ ਬੋਦਾ ਦਾ ਥੋੜਾ ਜਿਹਾ, ਉਹ ਡਰਾਈਵਰ ਹੁਣ ਬਦਲਿਆ। ਜੋਤ ਬਾਈ ਕਰੂਗਾ ਸਟਾਰਟ ਇਹਨੂੰ ਹੁਣ। ਉਹ ਜੋਤ ਪੈਰ ਵਾਲੀ ਰੇਸ ਕੰਮ ਕਰਦੀ। ਹਾਏ ਹਾਏ ਹਾਏ, ਹੋ ਗਿਆ ਬਾਈ ਸਟਾਰਟ। ਆਵਾਜ਼ ਚੈੱਕ ਕਰੋ ਆਵਾਜ਼।
ਐਨ ਆਵਾਜ਼ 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 ਹੁਣ ਸੁਣ, ਐ ਦਾਣੇ ਗੰਦਾ
ਹੈਂ, ਐਨ ਪੂਰੀ ਬਾਈ ਆਵਾਜ਼ ਫੁੱਲ ਕਾਇਮ ਹੈ ਟਰੈਕਟਰ ਦੀ, ਹੋਰ ਗੱਲਾਂ ਦੀਆਂ ਗੱਲਾਂ।
ਇਹ ਆਟੋ ਗੱਡੀ ਵਰਗੀ ਆਵਾਜ਼ ਆ।
ਮਾਡਲ ਭਾਵੇਂ ਪੁਰਾਣਾ ਹੈ ਪਰ
ਬਾਈ ਲਿਫਟ ਦੇ ਕੇ ਲਿਫਟ ਐ ਗੋਲੀ ਨਾਲ ਜਾਂਦੀ ਹੈ।
ਲੈ ਬਾਈ ਲਿਫਟ ਐਨ ਫੁੱਲ ਓਕੇ
ਬੰਦ ਰੇਸ
ਬਾ ਠੀਕ ਆ।
ਕਾਹਨੂੰ ਕਹਿੰਦੇ ਬਾਈ, ਖੋਲ ਦੇ ਮਨੇ ਆਹ ਅੱਡੀ ਬੱਟੀ ਚਲਾ ਕੇ ਦਿਖਾਉਨੇ ਬਾਈ ਤੁਹਾਨੂੰ ਆਪਾਂ ਟਰੈਕਟਰ ਇਹ। ਇਹ ਆਪਣੇ ਕੋਲ ਬਾਈ ਆਪਾਂ ਨੇ ਨਵਾਂ ਟਰੈਕਟਰ ਦਿੱਤਾ, ਉਹਦੇ ਵਿੱਚ ਕੱਟਿਆ ਟਰੈਕਟਰ ਇਹ। ਆਹ ਬਣਾ ਦੂਆ ਇਹ ਇਹ ਵੀ ਟਰੈਕਟਰ ਜੇ ਆਇਆ ਕਹੀ ਦਿੰਦਾ ਬਾਅਦ ਤਿੰਨ ਸੌ ਪਚਾਨਵੇਂ। ਦੇਖੋ ਜੀ ਕਿਆ ਸ਼ਾਨਦਾਰ ਟਰੈਕਟਰ ਹੈ, ਬਾਰਾਂ ਮਾਡਲ ਹੈ ਜੀ ਇਹ। ਇਹਦੇ ਬਾਰੇ ਤਾਂ ਦੱਸੀ ਹੋਈ ਵੀਡੀਓ ਪਾਈ ਹੋਈ ਆਪਾਂ ਨੇ ਪਹਿਲਾਂ ਵੀ। ਇਹ ਘਰੇ ਦਾ ਟਰੈਕਟਰ ਅੱਜੇ ਲੈ ਕੇ ਗਿਆ ਤਾਂ ਬਾਈ ਆ ਟਰੈਕਟਰ ਲਿਆਉਣ ਵਾਸਤੇ। ਟਰੈਕਟਰ ਉੱਧਰ ਦੀ ਆਇਆ ਬਾਈ ਮੇਰੇ, ਉਹ ਆਪਣੇ ਪਿੰਡਾਂ ਵਾਸਤੇ ਬੇਲੇ ਬਰਾਮਪੁਰ ਵੱਲ ਤੇ ਹੀ ਕੱਟਿਆ ਟਰੈਕਟਰ ਇਹ।
ਕਿੰਨਾ ਹੈਗਾ ਤੂੰ ਹੈਗੀ ਆ
ਲੈ ਸੋਧ ਬਾਈ ਹੁਣ ਤੁਹਾਨੂੰ ਦਿਖਾਉਂਦੇ ਆਪਣਾ। ਉਹ ਤੇ ਇਹਨੇ ਊਂ ਦੱਬ ਦੇਣਾ ਥੱਲੇ ਕੋਈ ਜਿਹੜੇ ਹਿਸਾਬ ਨਾਲ ਗਿਆ ਆਏ। ਪਹਿਲਾਂ ਉਹਨੇ ਆਵਾਜ਼ ਕੋਈ ਨਹੀਂ ਹੈ ਟਰੈਕਟਰ ਦੀ, ਮਾਡਲ ਭਾਵੇਂ ਪੁਰਾਣਾ। ਉਹ ਤੇਰੀ
ਉੱਥੇ ਆਉਂਦਾ
ਐਸਾ ਪੁੱਤ
ਹੈ ਓਕੇ ਹੈ ਨਾ?
ਵਧੀਆ ਆਹੀ ਲਗਾਉਣਾ ਤਿਆਰੀ ਵਾਰੀ ਵੀ
ਹਾਂ ਮੈਂ ਕਹਿੰਦਾ ਜੋ ਤਿਆਰ ਕਰਾਈਏ ਇਹਨੂੰ ਯਾਰ।
ਤੂੜੀ ਵਾਲੇ ਤੂੜੀ ਤਾੜੀ ਸਿੱਟਣੀ ਨਾ ਜਿਹਨੇ ਉਹ ਲੋਟ ਹੈ
ਹਾਂ ਮੈਂ ਕਹਿੰਦਾ ਤਿਆਰ ਕਰਾ ਕੇ ਵੇਚੀਏ ਇਹਨੂੰ ਯਾਰ।
ਦੇ ਦਿੰਦੇ
ਕਰ ਪਿੱਛੇ ਮੜਾ ਜਾ ਇਹਨੂੰ। ਉਹ ਤੇਰੀ ਤੂੰ ਨਾ ਖੜਾ ਕਰਦੀ ਯਾਰ।
ਫਿਰ ਕਿਹੜੀ ਮੂਰੀ ਫੇਰ ਉਦਾਂ ਹੀ
ਲੈ
ਅਗਲਾ ਟਾਇਰ ਹੈ ਹੁਣ ਕਿਤੇ ਹੈਪੀ ਵਾਲਾ ਬਣ ਜੂਗਾ।
ਇਹਨੇ ਪੂਰੀ ਤਸੱਲੀ ਕਰਾਉਣੀ ਜਦ ਤੱਕ ਹੁੰਦਾ ਨਹੀਂ ਨਾ
ਉਹਦੇ ਪਿੱਛੇ ਤੋਂ ਕਿੱਦਾਂ ਲਟਕਦੀ ਫਿਰਦੀ ਤੇ ਪਿੰਨ ਨਹੀਂ ਪਈ ਹੈਗੀ।
ਇਹਨੇ ਉਤਰਨਾ ਕੋਈ ਨਹੀਂ ਹੈਗਾ ਜਦ ਤੱਕ ਉਹ ਨਹੀਂ ਹੁੰਦਾ। ਲੈ ਬਾਈ ਲਾਤਾ ਲਾਈਨ 'ਚ।
ਲਾ ਲਾ ਲਾ।
ਹੁਣ ਪਰਸੋਂ ਵੀ ਬਾਈ ਵੀਡੀਓ ਪਾਈ ਸੀ ਉਨਾਹਠ ਸੌ ਟਰੈਕਟਰ ਦੀ, ਤੇ ਬਹੁਤ ਸਾਰੇ ਵੀਰਾਂ ਦੇ ਫੋਨ ਆਏ ਮੈਨੂੰ ਬਾਈ ਰਾਜਸਥਾਨ ਤੋਂ, ਹਰਿਆਣੇ ਤੋਂ, ਯੂਪੀ ਤੋਂ, ਤੇ ਇਹ ਵੀ ਟਰੈਕਟਰ ਵੀਰਾਂ ਨੇ ਲੈ ਜਾਣਾ ਹੈ। ਤੇ ਸਿਰਫ ਆਹ ਵੀਡੀਓ ਉਸੇ ਵਾਸਤੇ ਪਾ ਰਿਹਾ ਬਾਈ ਦੁਬਾਰਾ ਵੀ ਇਹਦਾ ਟਰੈਕਟਰ ਦਾ ਬਾਈ ਸੌਦਾ ਹੋਇਆ ਹੋਇਆ, ਵੀਰਾਂ ਨੇ ਲੈ ਜਾਣਾ ਟਰੈਕਟਰ ਆ ਕੇ ਕੱਲ੍ਹ ਨੂੰ। ਤੇ ਬਾਕੀ ਜੇ ਕੋਈ ਹੋਰ ਇਹਦੇ ਨਾਲ ਦਾ ਆਊਗਾ ਤਾਂ ਆਪਾਂ ਵੀਡੀਓ ਦੁਬਾਰਾ ਪਾਵਾਂਗੇ ਬਾਈ ਚੈਨਲ ਤੇ। ਤੇ ਆਪਣੇ ਵੀਰ ਸਾਡੇ ਇੱਧਰ ਦੇ ਨੇ ਸ਼ਾਇਦ ਇਹਨਾਂ ਨੇ ਟਰੈਕਟਰ ਵੀ ਇਹਨਾਂ ਨੇ ਬਾਹਰੇ ਭੇਜਣ, ਜਿਨ੍ਹਾਂ ਨੇ ਲਿਆ ਵੀਰਾਂ ਨੇ ਟਰੈਕਟਰ। ਤੇ ਮੇਨ ਮਕਸਦ ਆਹੀ ਹੈ ਦੁਬਾਰਾ ਵੀਡੀਓ ਪਾਉਣ ਦਾ ਵੀ ਵੀਰਾਂ ਨੇ ਟਰੈਕਟਰ ਲਿਆ ਹੋਇਆ ਜੀ ਇਹ। ਠੀਕ ਹੈ ਜੀ, ਟਰੈਕਟਰ ਬਾਈ ਵਧੀਆ, ਇਹ ਦੂਆ ਪਾਕਿਸਤਾਨੀ ਇੰਜਣ ਵਾਲਾ ਟਰੈਕਟਰ ਹੈ ਇਹ, ਹਾਂ ਸੌਰੀ ਪਾਕਿਸਤਾਨੀ ਮਾਡਲ ਵਾਲਾ। ਜਿਹੜੇ ਪਾਕਿਸਤਾਨ ਦੇ ਟਰੈਕਟਰ ਆ ਬਾਈ ਉਹ ਇਦਾਂ ਦੇ ਆਉਂਦੇ ਨੇ ਆਏ ਇਦਾਂ ਦੀ ਸ਼ੋਅ ਦੇ ਵਿੱਚ। ਬਾਕੀ ਟਰੈਕਟਰ ਬਾਈ ਦੇਖਿਆ ਆਪਾਂ ਨੇ ਚਲਾ ਕੇ, ਬਹੁਤ ਵਧੀਆ ਚਲਾਈ। ਇੱਕ ਤਾਂ ਟਰੈਕਟਰ ਉੱਦਾਂ ਲੰਬਾ ਲੰਜਾ ਬਹੁਤ ਹੈ ਜੀ, ਟਰੈਕਟਰ ਦਾ ਕੱਦ ਕਾਠ ਖਾਸਾ ਏ, ਟਾਇਰ ਸੋਲਾਂ ਦੇ ਆ। ਸਭ ਤੋਂ ਬੜੀ ਗੱਲ ਬਾਈ ਟਰੈਕਟਰ ਰੇਟ ਵਿੱਚ ਹੈ, ਪਾਵਰ ਬੜੀ ਹੈ, ਰੇਟ ਟਰੈਕਟਰ ਦਾ ਮਤਲਬ ਕਿ ਜਾਇਜ਼ ਹੈ। ਠੀਕ ਹੈ ਜੀ। ਗਜਰਾਜ ਜੀ ਹੋਰ ਆ, ਹੋਰ ਅਮਨੇ ਵੀਰੇ ਠੀਕ ਹੈ, ਹੋਰ ਬਾਈ।
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ। ਵਧੀਆ ਬਾਈ, ਸਿੱਧੀ ਕਰ
ਤੇ ਬਾਕੀ ਬਾਈ ਨੇ ਅੰਦਰ ਲੱਗੇ ਤੇ ਲਾਉਣਾ ਮਨੇ ਵੀਰੇ। ਵੀਡੀਓ ਆਪਾਂ ਇਹਦੀ ਦੁਬਾਰਾ ਤਾਂ ਬਣਾਉਂਦੇ, ਇਹ ਟਰੈਕਟਰ ਦੇ ਕਾਫੀ ਫੋਨ ਆਏ ਮੈਨੂੰ ਉਦਣ ਦੇ, ਤੇ ਹੁਣ ਮੈਂ ਕਿਹਾ ਚੱਲ ਵੀਡੀਓ ਬਣਾ ਕੇ ਦੱਸ ਦਈਏ ਵੀ ਟਰੈਕਟਰ ਦਾ ਸੌਦਾ ਹੋਇਆ ਵਾ।
ਹਾਂ, ਹੋ ਗਿਆ ਬਾਈ ਦਾ ਸੌਦਾ ਬਾਈ, ਸਾਈਜ਼ ਵੀ ਉਹਨਾਂ ਨੇ ਸਾਰਾ ਕੁਝ ਪਾ ਤੀ ਬੰਦਿਆਂ ਨੇ।
ਹਾਂ, ਬਾਕੀ ਜੇ ਕੋਈ ਇਦਾਂ ਦੀ ਗੱਲਬਾਤ ਹੋਈ ਦੁਬਾਰਾ ਤਾਂ ਆਪਾਂ ਦੁਬਾਰਾ ਦੱਸ ਵੀ ਦਵਾਂਗੇ, ਕੋਈ ਗੱਲ ਨਹੀਂ, ਠੀਕ ਨਹੀਂ।
ਹਾਂ ਹਾਂ
ਤੇ ਇੱਕ ਆਪਣੇ ਕੋਲ ਪਹਿਲਾਂ ਆਇਆ ਦਾ ਈ ਟੀ ਪਝੱਤਰ, ਉਹਦਾ ਵੀ ਟਰੈਕਟਰ, ਉਹ ਵੀ ਉਹ ਵੀ ਆਪਣੀ ਵੀਡੀਓ ਵਧੀਆ ਚੱਲੀ, ਉਹਦੇ ਵੀ ਬਹੁਤ ਵੀਰਾਂ ਦੇ ਫੋਨ ਆਏ ਆ।
ਠੀਕ ਆ।
ਹਾਂ, ਬਾਕੀ ਚਲੋ ਬਾਈ ਟਰੈਕਟਰ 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 ਸਟਾਰਟ।
ਚਲੋ ਹੁਣ ਫਿਰਤੀ ਬਾਈ ਨੂੰ ਕਾਹਨੂੰ ਕਿਹੜਾ ਜਾਣਦੇ ਬਾਈ ਲਾ ਦੇ।
ਹੋਰ ਫਿਰਤੀ ਬਾਈ ਕਿਆ ਹਾਲ ਆ, ਕਿਵੇਂ ਚਲਾਈ ਟਰੈਕਟਰ ਦੀ, ਕਾਇਮ ਹੈ?
ਬਸ ਠੀਕ ਹੈ ਵੀਰੇ, ਬਹੁਤ ਵਧੀਆ, ਫਸਟ ਕਲਾਸ, ਇੱਕ ਨੰਬਰ, ਐਨ ਕਾਇਮ।
ਕੱਲ ਨੂੰ ਸ਼ਾਇਦ ਵੀਰਾਂ ਨੇ ਲੈ ਜਾਣਾ ਟਰੈਕਟਰ।
ਅੱਛਾ,
ਹਾਂ, ਇਹਨਾਂ ਟਰੈਕਟਰ ਸਟਾਰਟ ਖੜਾ, ਆਵਾਜ਼ ਜਮਾ ਨਹੀਂ ਟਰੈਕਟਰ ਦੀ, ਹਨਾ, ਵਧੀਆ ਚੀਜ਼ ਆ, ਕੋਈ ਕੁਛ ਨਹੀਂ ਹੈਗਾ।
ਨਾ ਬਿਲਕੁਲ, ਸਾਊਂਡ ਬੜਾ ਪਿਆਰਾ ਹੈ। ਹਾਂ, ਕੋਈ ਧੂੰਆਂ ਨਹੀਂ, ਕੋਈ ਕੁਛ ਨਹੀਂ ਹੈ।
ਪ੍ਰਿਥੀ ਬਾਈ ਮਿਸਤਰੀ ਆ ਟਰੈਕਟਰਾਂ ਦਾ, ਵਧੀਆ ਜਾਣਕਾਰੀ ਰੱਖਦਾ ਬਾਈ। ਤੇ ਪ੍ਰਿਥੀ ਬਾਈ ਲਾ ਦੇ ਅੰਦਰ, ਪ੍ਰਿਥੀ ਮਾੜੀ ਰੇਸ ਮਾਰ ਟਰੈਕਟਰ ਦੀ ਰੇਸ।
ਲਾ ਦੇ ਲਾ ਰੇਸ ਮਾਰੀ ਬਾਈ।
ਲੈ ਬਾਈ ਇੰਜਣ ਦੇਖੋ ਟਰੈਕਟਰ ਦਾ ਬਾਈ ਕਿਆ ਕਹਿੰਦਾ। ਬਾ ਲਾ ਦੇ ਬਾਈ, ਲਾ ਦੇ। ਲੈ
ਚੱਲੀਏ ਸਰ,
ਏਜੰਸੀਆਂ ਹੋ ਗਈਆਂ ਬਾਈ ਸਾਰੀਆਂ ਬੰਦ। ਇੱਧਰ ਅਮਨੇ ਬਾਈ ਨੇ ਵੀ ਕਰਤੀ ਜੌਂਡੀ ਦੀ ਏਜੰਸੀ ਬੰਦ।
ਐਮਡੀ ਸਰ ਚੱਲੀਏ।
ਤੇ ਬਾਈ ਬਾਈ ਨੇ ਵੀ ਕੱਲ ਨੂੰ ਟਰੈਕਟਰ ਦੇਣਾ ਬੜਾ, ਕੱਲ ਨੂੰ ਬਾਈ ਰੋਪੜ 'ਚ ਬਹਿ ਜਾ ਬਹਿ ਜਾ ਹੋ ਜਾਣੀ ਆ।
ਪੰਜਾਹ ਪਝੱਤਰ ਏਸੀ ਕੈਬਨ ਐਨ ਲਾਵਾਂਗੇ ਟੈਂਟ ਟੁੰਟ ਲਾ ਕੇ ਫੇਰ ਦੇਣਾ ਕਹਿੰਦੇ।
ਅੱਛਾ, ਕੱਲ ਨੂੰ ਇਹਨਾਂ ਨੇ ਬਕਾਇਦਾ ਬਾਈ ਪਾਰਟੀ ਵੀ ਕਰਨੀ ਆ ਉਰੇ,
ਹਾਂ, ਪਾਰਟੀ ਕਰਨੀ ਆ, ਚੱਲਣੇ ਆ ਚਾਹ ਪਕੌੜੇ।
ਚਾਹ ਪਕੌੜਾ ਚੱਲੂ। ਹੈਂ ਬਾਈ, ਹੋਰ ਗੱਲਾਂ ਦੀ ਗੱਲਾਂ, ਇੱਕ ਗੱਲ ਦੀ ਸਾਨੂੰ ਮੌਜ ਹੋ ਗਈ, ਜਿੱਦਣ ਦੀ ਆਪਣੇ ਉਰੇ ਜਿੱਦਣ ਦੀ ਜਾਉਣੀ ਏਜੰਸੀ ਆਈ ਬਾਈ, ਜਿੱਦਣ ਕੋਈ ਟਰੈਕਟਰ ਵਿਕਦਾ ਇਹ ਆਏ ਨਹੀਂ ਹੈਗਾ ਵੀ ਚਾਹ ਹੁਣ ਇਹ ਤਾਂ ਬਾਈ ਚਾਹ ਪਿਲਾ ਕੇ ਸਾਰ ਦਿੰਦੇ, ਸਿੱਧੀ ਗੱਲ ਆ।
ਕੋਈ ਦਿਨ ਨਹੀਂ ਸੁੱਕਾ ਲੰਘਦਾ ਹੈਗਾ ਉਰੇ।
ਉਦਣ ਦੇ ਬਾਈ ਸਾਨੂੰ ਵੀ ਨਾਲ ਦੀ ਨਾਲ ਪਕੌੜੇ ਖਾਣ ਨੂੰ ਮਿਲੀ ਜਾਂਦੇ ਆ। ਹੁਣ ਯਾਰ ਸਾਨੂੰ ਵੀ
ਵਧੀਆ ਯਾਰ ਬਾਈ, ਉਹ ਜਿਹੜਾ ਮਾਲਕ ਆ ਵਧੀਆ ਬੰਦਾ ਉਹ।
ਹੁਣ ਸਾਨੂੰ ਵੀ ਪਕੌੜੇ ਖਿਲਾਉਣੇ ਪਏ ਕਰਨੇ ਆ ਤੁਹਾਡੇ।
ਹਾਂ ਬਾਈ, ਜੇ ਗਵਾਂਢੀ ਗਲਾਉਣੇ ਪਕੌੜੇ ਵੀ ਲਾਉਣੇ ਪੈ ਜਾਣੇ।
ਅੱਜ ਅਸੀਂ ਆਪਸ ਵਿੱਚ ਬੈਠੇ ਆਸਮਾ ਬੈਠੇ ਅਸੀਂ ਅੱਜ ਸਲਾਹਾਂ ਕਰਦੇ ਤੇ ਵੀ ਆ ਬਾਈ ਇਹ ਪਕੌੜੇ ਖਿਲਾਉਣੇ ਵੀ ਸਾਨੂੰ ਵੀ ਖਿਲਾਉਣੇ ਪਏ ਕਰਨੇ ਹੁਣ, ਠੀਕ ਹੈ ਨਹੀਂ?
ਹਾਂ, ਗਵਾਂਢੀ ਵੱਲ ਦੇਖ ਕੇ ਸਿੱਖ ਲਓ ਮਾੜਾ ਮੋਟਾ ਕੁਛ, ਕਿ ਨਹੀਂ?
ਆਹੋ ਯਾਰ, ਕੁਛ ਨਾ ਕੁਛ ਤਾਂ ਕਰਨਾ ਹੀ ਪੈਂਦਾ ਬਾਈ ਵੇਖ ਕੇ। ਹਾਂ, ਉਹੀ ਗੱਲ ਹੈ,
ਸੁਧਾਰ ਕਰਨਾ ਪੈਣਾ ਮਾੜਾ ਮੋਟਾ। ਪਰ ਜਾਏਗਾ ਤੁਸੀਂ ਕੌਫੀ ਪਿਲਾਉਂਦੇ, ਅਸੀਂ ਚਾਹ ਪਿਲਾਉਂਦੇ ਬਾਈ।
ਆਹੋ ਉਹ ਤਾਂ ਗੱਲ ਹੈ। ਚੱਲ ਕੌਫੀ ਔਰ ਚਾਹ 'ਚ ਤਾਂ ਕੋਈ ਫਰਕ ਨਹੀਂ ਹੈਗਾ, ਠੀਕ ਆ, ਆਹੋ ਤਾਂ ਗੱਲ ਠੀਕ ਆ।
ਤੁਸੀਂ ਕੌਫੀ ਨਹੀਂ ਹੈਗਾ ਯਾਰ, ਫਰਕ ਹੈ ਹੀ ਚਾਹ ਕੌਫੀ ਚਾਹ 'ਚ।
ਤੇ ਬਾਕੀ ਦੇਖ ਲਓ ਬਾਈ, ਹਜੇ ਦਿਨ ਕਾਫੀ ਖੜਾ ਏ। ਅਸੀਂ ਮੰਨ ਕੇ ਚੱਲੋ ਛੇ ਵਜੇ ਏਜੰਸੀਆਂ ਬੰਦ ਕਰ ਦਿੰਦੇ ਆ,
ਜਦ ਇੱਕ ਨੇ ਲਾਤੇ ਨਾ ਪਰ ਰੀਸਰੀ ਸਾਰੇ ਲਾ ਦੇਣੇ।
ਸਭ ਤੋਂ ਪਹਿਲਾਂ ਟਰੈਕਟਰ ਲਾਉਣ ਲੱਗਦੇ ਹਾਂ ਅਸੀਂ, ਪਰ ਸਾਨੂੰ ਦੇ ਹਾਂ ਹਾਂ ਹਾਂ
ਹਾਂ ਨਹੀਂ, ਸਾਹ ਤੇ ਪਹਿਲਾਂ ਬਾਈ ਆਪਾਂ ਲਾਉਂਦੇ ਆ, ਫੇਰ ਤੁਸੀਂ, ਫੇਰ ਇਹਦੇ ਬਾਅਦ ਆ ਸੋਨਾਲੀਕਾ ਵਾਲੇ, ਫੇਰ ਹੁਣ ਉਹ ਲੱਗੇ ਸਵਰਾਜ ਵਾਲੇ, ਸਾਰੇ ਹੀ ਲਾ ਦਿੰਦੇ ਫਿਰ।
ਆਓ ਫਿਰ ਤਾਂ ਫਿਰ ਤਾਂ ਰੀਸੋਰੀ ਸਾਰੀ ਲਾ ਦਿੰਦੇ ਆ, ਹਨਾ, ਫਿਰ ਤਾਂ ਬਸ ਦੜਾ ਦੜ ਕੰਮ ਸ਼ੁਰੂ ਹੋ ਜਾਂਦਾ ਲਾਉਣ ਦਾ।
ਹਾਂ ਹਾਂ,
ਬਾਈ ਸਭ ਤੋਂ ਬਾਅਦ ਲਾਉਣੇ ਟਰੈਕਟਰ ਅੰਦਰ ਸਵਰਾਜ ਵਾਲੇ, ਇਹ ਤਾਂ ਕਈ ਵਾਰ ਅੱਠ ਅੱਠ ਵੀ ਵਜਾ ਦਿੰਦੇ ਆ ਮਨੇ ਵੀਰੇ, ਇਹਨਾਂ ਦਾ ਕੋਈ ਪੱਕਾ ਟਾਈਮ ਨਹੀਂ ਹੈਗਾ।
ਸਵਰਾਜ ਸਵਰਾਜ ਵਾਲੇ, ਸਹੀ ਗੱਲ। ਹਾਲੇ ਵੀ ਖੜੇ ਹੀ ਆ ਦੋ ਦੋ।
ਖੜੇ ਆ ਜੇ ਉਹ ਦੇ ਖੜਾ ਦੇਖ ਰਿਹਾ ਗਜਿੰਦਰ ਬਾਈ ਹੱਥ ਮਾਰਦਾ। ਤੇ ਹੁਣ ਚੱਲੀ ਵੀਰੇ ਆਪਾਂ ਘਰ ਨੂੰ ਫਿਰ।
ਚਲੋ ਬਾਈ ਆਜੋ।
ਤੇ ਚਲੋ ਬਾਈ ਠੀਕ ਆ ਜੀ, ਬਾਕੀ ਹੁਣ ਕੱਲ ਨੂੰ ਉਹ ਬਾਈ ਹੱਥ ਮਾਰਿਆ ਗਜਿੰਦਰ ਵੀਰਾ ਸਾਡਾ। ਤੇ ਬਾਕੀ ਕੱਲ ਨੂੰ ਦੇਣੇ ਆ ਬਾਈ ਦੋ ਤਿੰਨ ਟਰੈਕਟਰ, ਕੱਲ ਨੂੰ ਬਣਾਵਾਂਗੇ ਬਲੌਗ ਆਪਾਂ, ਠੀਕ ਹੈ ਜੀ।
ਤੇ ਕਿਹੜਾ ਕਿਹੜਾ ਟਰੈਕਟਰ ਦੇਣਾ। ਤੇ ਜੇ ਕਿਸੇ ਵੀਰ ਨੂੰ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਬਾਈ। ਤੇ ਲੋਕੇਸ਼ਨ ਸਭ ਨੂੰ ਪਤਾ ਹੀ ਆਪਣੀ, ਰੋਪੜ ਚੰਡੀਗੜ੍ਹ ਤੋਂ ਆਨੰਦਪੁਰ ਸਾਹਿਬ ਰੋਡ ਤੇ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਬਾਈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।